ਧੀ ਨੂੰ ਮਾਂ ਤੇ ਦਾਦੀ ਬਣ ਕੇ ਜੱਗ ਦਾ ਬੂਟਾ ਲਾਇਆ ਧੀਆਂ। ਧੀ ਨੂੰ ਮਾਂ ਤੇ ਦਾਦੀ ਬਣ ਕੇ ਜੱਗ ਦਾ ਬੂਟਾ ਲਾਇਆ ਧੀਆਂ। ਜੱਗ ਜਨਨੀ ਦਾ ਰੁਤਬਾ ਮਿਲਿਆ, ਮਮਤਾ ਦਾ ਸਰਮਾਇਆ ਧੀਆਂ। ਨਾ ਬਿੱਟੂ ਘਰ ਰੱਖ ਸਕਿਆ ਕੋਈ, ਨਾ ਬਿੱਟੂ ਘਰ ਰੱਖ ਸਕਿਆ ਕੋਈ, ਨਾ ਕਿਸੇ ਨੇ ਰੱਖੀਆਂ। ਧੀਆਂ ਨਾਲ ਗਰੀਬੀ ਰੱਬਾ ਇੱਕੋ ਥਾਂ ਨਾ ਦੇਵੀਂ ਇਕੱਠੀਆਂ। ਧੀਆਂ ਨਾਲ ਗਰੀਬੀ ਰੱਬਾ ਇੱਕੋ ਥਾਂ ਨਾ ਦੇਵੀਂ ਇਕੱਠੀਆਂ। ਧੀਆਂ ਨਾਲ ਗਰੀਬੀ ਰੱਬਾ ਇੱਕੋ ਥਾਂ ਨਾ ਦੇਵੀਂ ਇਕੱਠੀਆਂ। ਧੀਆਂ ਨਾਲ ਗਰੀਬੀ ਰੱਬਾ ਇੱਕੋ ਥਾਂ ਨਾ ਦੇਵੀਂ ਇਕੱਠੀਆਂ।
ਤੁਰ ਜਾਂਦੀਆਂ ਗਊ ਗਰੀਬ ਧੀਆਂ, ਮਾਪੇ ਜਿਸ ਲੜ ਲਾ ਕੇ ਤੋਰ ਦਿੰਦੇ। ਵਿਛੜ ਜਾਂਦੀਆਂ ਭਰੇ ਪਰਿਵਾਰ ਵਿੱਚੋਂ, ਮਾਪੇ ਹੰਝੂ ਛਲਕਾ ਕੇ ਤੋਰ ਦਿੰਦੇ। ਮੈਂ ਇੱਕ ਗੱਲ ਕਹਿ ਦਿਆ ਕਰਦਾ ਕਿ ਧੀਆਂ ਕਿਸੇ ਨਾਲੋਂ ਵੀ ਘੱਟ ਨਹੀਂ, ਧੀਆਂ ਚਾਰ ਕਦਮ ਅੱਗੇ ਐ ਮੁੰਡਿਆਂ ਨਾਲੋਂ ਵੀ। ਕੀ ਲਿਖਿਆ ਕਿ ਵਿੱਚ ਪੜ੍ਹਾਈਆਂ ਦੇ ਵੀ ਕੁੜੀਆਂ ਦੀ ਸਰਦਾਰੀ ਹੈ, ਵਿੱਚ ਪੜ੍ਹਾਈਆਂ ਦੇ ਵੀ ਕੁੜੀਆਂ ਦੀ ਸਰਦਾਰੀ ਹੈ। ਡਾਕਟਰ ਸਾਹਿਬ ਸੁਣ ਲਿਓ, ਤੁਸੀਂ ਰਾਈਟਰ ਹੋ। ਵਿੱਚ ਪੜ੍ਹਾਈਆਂ ਦੇ ਵੀ ਕੁੜੀਆਂ ਦੀ ਸਰਦਾਰੀ ਹੈ। ਬਾਬੇ ਨਾਨਕ ਆਖਿਆ ਮਰਦ ਬਰਾਬਰ ਨਾਰੀ ਹੈ। ਬਣ ਸ਼ੀਹਣੀ, ਬਣ ਸ਼ੀਹਣੀ ਦੁੱਧ ਪਿਆ ਕੇ ਪੁੱਤਰ ਸ਼ੇਰ ਬਣਾਉਂਦੀਆਂ ਨੇ। ਓਏ ਮੁੰਡਿਆਂ ਨਾਲੋਂ ਕੁੜੀਆਂ ਕਿੱਥੋਂ ਘੱਟ ਕਹਾਉਂਦੀਆਂ ਨੇ, ਮੁੰਡਿਆਂ ਨਾਲੋਂ ਕੁੜੀਆਂ ਕਿੱਥੋਂ ਘੱਟ ਕਹਾਉਂਦੀਆਂ ਨੇ। ਕੀ ਗੱਲ ਤੁਹਾਡੇ ਲਈ ਗੱਲ ਕਰਦਾ, ਤੁਹਾਡੇ ਹੱਥ ਨਹੀਂ ਤਾੜੀ ਨਹੀਂ ਲਾ ਸਕਦੀਆਂ? ਗੱਲ ਤੁਹਾਡੀ ਹੋਵੇ ਤੁਸੀਂ ਤਾੜੀ ਨਾ ਲਾਓ, ਕਿਆ ਬਾਤ ਹੈ ਆਪਣੇ ਲਈ। ਸੋ ਪੇਸ਼ ਕਰਨ ਲੱਗੇ ਹਾਂ ਸਰਦਾਰ ਬਹਾਦਰ ਸਰਦਾਰ ਬਲਵੰਤ ਸਿੰਘ ਜੀ ਸੋਢੀ ਸਾਹਿਬ, ਬੜਾ ਮਾਣ, ਬੜਾ ਪਿਆਰ, ਬੜਾ ਸਤਿਕਾਰ। ਸਰਦਾਰ ਜੀ ਹੋਰਾਂ ਵੱਲੋਂ ਬੜਾ ਪਿਆਰ ਆਇਆ, ਸਾਰਿਆਂ ਵੱਲੋਂ ਇਧਰੋਂ ਮੇਰਾ ਵੀਰ ਬੜਾ ਮਾਣ ਕਰਕੇ ਗਿਆ। ਸੋ ਲਓ ਸਾਡੀ ਇੱਕ ਭੈਣ ਬੜਾ ਸਤਿਕਾਰ ਕਰਕੇ ਗਈ ਹੈ, ਧੀਆਂ ਗੀਤ।
ਇਹ ਤਾਂ ਮੇਲਾ ਹੁੰਦਾ ਹੈ, ਮੇਲਾ ਕਹਿੰਦੇ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਇੱਕ ਦਿਨ ਅਸਾਂ ਪਰਦੇਸੀਆਂ ਤੁਰ ਜਾਣਾ ਕੁੰਡੇ ਮਾਰ ਕੇ ਇਹਨਾਂ ਹਵੇਲੀਆਂ ਦਾ। ਇਹ ਜਿਹੜਾ ਮੇਲਾ ਹੈ ਨਾ, ਇਹ ਮੇਲੇ ਦੇ ਵਿੱਚ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨ, ਬਜ਼ੁਰਗ, ਇੱਕ ਮੇਲਾ ਹੀ ਤਾਂ ਮੇਲ ਜੋਲ ਦਾ ਨਾਂ ਹੀ ਤਾਂ ਮੇਲਾ। ਆਪਾਂ ਇਕੱਠੇ ਹੋ ਕੇ ਬੈਠੇ ਆ। ਮੈਨੂੰ ਪਰਸੋਂ ਚੌਥੇ ਜਦੋਂ ਫੋਨ ਗਿਆ ਸ਼ਾਮ ਨੂੰ, ਮੈਂ ਕਿਹਾ ਕੀ ਗੱਲ, ਬੁਕਿੰਗ ਕਰਨੀ ਨਹੀਂ, ਪੈਸੇ ਨਹੀਂ ਪਾਏ ਤੁਸੀਂ? ਕਹਿੰਦੇ ਯਾਰ ਪਿੰਡ 'ਚ ਰੱਫੜ ਜਿਹਾ ਹੋ ਗਿਆ ਇੱਕ। ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਂਝੇ ਕੰਮ ਤੇ ਰੱਫੜ ਰੁੱਫੜ ਨਾ ਕਰਿਆ ਕਰੋ। ਸਾਂਝਾ ਕੰਮ ਤੇ ਕੋਈ ਰੱਫੜ ਨਹੀਂ ਕਰਨਾ। ਜੇ ਦੂਜੀ ਪਾਰਟੀ ਗਰਾਹੀ ਨਾ ਰੱਖੇ ਤੇ ਇਕੱਠੀ ਕਰਕੇ ਰੱਖਿਆ ਕਰ। ਜਦੋਂ ਮੈਂ ਇੱਥੇ ਲੱਗਾ ਇੱਥੇ ਫੜਾ ਕੇ ਚੁੱਪ ਕਰਕੇ, ਸੌਖਾ ਕੰਮ ਹੈ ਯਾਰ। ਆਪਾਂ ਬਾਬੇ ਦੇ ਨਾਂ ਤੇ ਪੈਸੇ ਹੀ ਕੱਢਣੇ ਆ, ਜਿਵੇਂ ਮਰਜ਼ੀ ਕੱਢ ਲਓ। ਸੋ ਲਓ, ਪੇਸ਼ ਕਰਨ ਲੱਗਿਆ ਇੱਕ ਬਿਲਕੁਲ ਨਵਾਂ ਨਕੋਰ ਗੀਤ ਕਿ ਬਹੁਤੇ ਅੱਜ ਕੱਲ ਸਾਡੇ ਕਲਾਕਾਰ ਵੀ ਹਥਿਆਰ ਚੁਕਾਈ ਜਾਂਦੇ ਆ, ਹਥਿਆਰ। ਤੇ ਮੈਂ ਲਿਖਿਆ ਕਿ ਜੇ ਯਾਰ ਬਣਾਉਣੇ ਨੇ ਬਹੁਤੇ ਬਾਹਰਲਿਆਂ ਨੂੰ ਨਾ ਬਣਾਓ, ਯਾਰ ਘਰ ਇੱਕ ਹੈਗਾ ਉਹਨੂੰ ਬਣਾ ਲਓ। ਦੱਸੂਗਾ ਗੀਤ ਚ ਕੌਣ ਹੈ। ਤੇ ਹਥਿਆਰ ਸਭ ਤੋਂ ਵੱਡਾ ਕਲਮ ਤੇ ਪੜ੍ਹਾਈ ਹੈ, ਤੁਹਾਡੀ ਨੌਲੇਜ ਹੈ, ਤੁਹਾਡੀ ਜਿਹੜੀ ਕਿਤੇ ਹੁਨਰ ਹੈ ਜਿਹੜਾ ਸਿੱਖਿਆ ਹੋਇਆ, ਉਹ ਤੋਂ ਵੱਡਾ ਹਥਿਆਰ ਕੋਈ ਨਹੀਂ। ਅਗਲੀ ਗੱਲ, ਅੱਜ ਕੱਲ ਦੇ ਬੱਚਿਆਂ ਨੂੰ ਬੇਨਤੀ ਕਰਦਾ, ਕਲਾਕਾਰਾਂ ਨੂੰ ਵੇਖ ਕੇ ਵਾਲਾਂ ਨੂੰ ਕੱਟ ਜੇ ਪਵਾਈ ਜਾਂਦੇ ਆ। ਇਹਨਾਂ ਕਲਾਕਾਰਾਂ ਦੀ ਰੀਸ ਨਾ ਕਰਿਆ ਕਰੋ, ਆਪਣੇ ਆਈਡਲ ਬਣਾਉਣੇ ਆ। ਅਸੀਂ ਅੰਦਰੋਂ ਥੋਥੇ ਹੀ ਹੁੰਨੇ ਆ ਸਾਰੇ, ਸੱਚੀ ਗੱਲ ਹੈ। ਇੱਥੇ ਸਟੇਜ ਤੇ ਖੜੇ ਹੀ ਅਸੀਂ ਥੋੜਾ ਜਿਹਾ ਤੁਹਾਨੂੰ ਲੱਗਦੇ ਆ। ਜਿਹੜੀ ਅਸਲੀ ਜ਼ਿੰਦਗੀ ਹੈ ਹਰ ਕਲਾਕਾਰ ਦੀ, ਜੇ ਤੁਸੀਂ ਅਸਲੀ ਜ਼ਿੰਦਗੀ ਪੜ੍ਹੋ ਬਹੁਤ ਹੀ ਵਧੀਆ ਨਹੀਂ। ਸੱਚੀ ਗੱਲ ਤੁਹਾਨੂੰ ਮੈਂ ਦੱਸਦਾ, ਸੱਚੀ ਗੱਲ ਹੈ, ਬਹੁਤ ਹੀ ਵਧੀਆ ਨਹੀਂ ਹਰ ਕਲਾਕਾਰ ਦੀ। ਤੁਸੀਂ ਕਲਾਕਾਰਾਂ ਦੀ ਨਕਲ ਨਾ ਕਰਿਆ ਕਰੋ। ਜੇ ਨਕਲ ਕਰਨੀ ਹੈ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਦੀ, ਆਪਣੇ ਆਈਡਲ ਉਹਨਾਂ ਨੂੰ ਮੰਨੋ ਜਿਹਨੇ ਸਾਨੂੰ ਆਜ਼ਾਦੀਆਂ ਦਵਾ ਗਏ, ਜਿਵੇਂ ਅਸੀਂ ਸਕੂਨ ਨਾਲ ਬੈਠੇ ਆਨੰਦ ਮਾਣਦੇ ਹਾਂ, ਉਹਨਾਂ ਨੂੰ ਮੰਨੋ। ਇਹ ਸਰਕਾਰਾਂ ਤੋਂ ਬਹੁਤੀਆਂ ਆਸਾਂ ਨਾ ਰੱਖਿਆ ਕਰੋ, ਇਹਨਾਂ ਨੇ ਕੁਝ ਨਹੀਂ ਦੇਣਾ। ਇੱਕ ਲੀਡਰ ਨੇ ਆਉਣਾ ਹੁੰਦਾ, ਸਾਰਾ ਦਿਨ ਘਰ ਜਨਾਨੀਆਂ ਨੂੰ ਵੀ ਵਕਤ ਪਾਇਆ ਹੁੰਦਾ, ਆਹ ਬਣਾ ਲਓ, ਆਹ ਬਣਾ ਲਓ, ਐਵੇਂ ਫੁੱਲਾਂ ਦੇ ਹਾਰ ਲੈ ਕੇ ਖੜੇ ਰਹਿੰਦੇ ਹੋ। ਕੋਈ ਲੋੜ ਨਹੀਂ ਇਹਨਾਂ ਨੂੰ, ਆਪਣੀ ਲੋੜ ਹੈ, ਆਪਾਂ ਨੂੰ ਕਿਸੇ ਦੀ ਲੋੜ ਨਹੀਂ। ਇੰਨਾ ਕੁ ਦਿਮਾਗ 'ਚ ਪਾ ਲਓ ਆਪਾਂ, ਸਾਰਾ ਕੰਮ ਠੀਕ ਹੋ ਜਾਊਗਾ। ਸੱਚੀ ਗੱਲ ਮੈਂ ਸਾਰਿਆਂ ਲਈ ਕਹਿਣਾ, ਮੈਂ ਕਿਸੇ ਪਾਰਟੀ ਦੀ ਹਮਾਇਤ ਨਹੀਂ ਕਰਦਾ, ਮੈਂ ਸਾਰਿਆਂ ਲਈ ਕਹਿਣਾ। ਇਹ ਸਾਰਿਆਂ ਨੇ ਆਪਣਾ ਖੂਨ ਪੀਣ ਤੋਂ ਬਿਨਾਂ ਕੀਤਾ ਕੀ ਹੈ, ਮੈਨੂੰ ਦੱਸ ਦਿਓ ਅੱਜ ਤੱਕ। ਛੋਟੀ ਜੀ ਗੱਲ ਦੱਸਣ ਲੱਗਿਆ ਤੁਹਾਡੇ, ਜੇ ਕੋਈ ਕਹੇ ਨਾ ਪਿੰਡ ਦੀ ਗ੍ਰਾਂਟ ਲਿਆਂਦੀ ਮੈਂ, ਕੋਈ ਗੱਲਬਾਤ ਨਹੀਂ। ਇੱਕ ਪਿੰਡ ਇੱਕ ਬੰਦਾ ਇੱਕ ਸਾਲ 'ਚ 1 ਲੱਖ ਰੁਪਈਏ ਦਾ ਖਾਣਾ ਪਾਣੀ ਖਾ ਜਾਂਦਾ ਜੇ, ਨੋਟ ਕਰਿਓ ਮੇਰੀ ਗੱਲ, ਤੇ 18% ਟੈਕਸ ਦਿੰਦਾ ਸਰਕਾਰ ਨੂੰ। 18,000 ਇੱਕ ਬੰਦਾ ਦੇ ਰਿਹਾ। ਆਪਣੇ ਪਿੰਡ ਦੇ ਬੰਦੇ ਗਿਣ ਕੇ ਉਹਨੂੰ ਗੁਣਾ ਕਰ ਲਿਓ, ਕਿੰਨੇ ਪੈਸੇ ਰੋਜ਼ ਸਰਕਾਰ ਨੂੰ ਤੁਸੀਂ ਦਿੰਦੇ ਹੋ, ਸਾਲ ਦੇ ਕਿੰਨੇ ਦਿੰਦੇ ਹੋ। ਇੱਕ ਕਿੱਲੇ ਦੀ 1 ਲੱਖ ਦੀ ਫਸਲ ਹੈ ਤੇ 5% ਤੇ ਮੰਡੀ ਫੀਸ ਲੈਂਦੇ ਨੇ ਕਿ ਨਹੀਂ ਲੈਂਦੇ ਆ ਨਾ? 5000 ਕਿੱਲੇ ਦੇ ਹਿਸਾਬ ਨਾਲ ਗਿਣ ਲਿਓ। ਤੇ ਜੇ ਇੰਨੇ ਤੁਹਾਨੂੰ ਅੱਜ ਤੱਕ ਸਰਕਾਰ ਨੇ ਤੁਹਾਡੇ ਪਿੰਡ ਨੂੰ ਮੋੜੇ ਹੋਣ ਤੇ ਮੈਨੂੰ ਨੀਵੇਂ ਥਾਂ ਬਹਾ ਲਿਓ। ਇੰਨੇ ਵੀ ਨਹੀਂ ਮੋੜੇ, ਤੁਹਾਨੂੰ ਖਾਂਦੇ ਆ, ਤੁਹਾਨੂੰ ਦਿੰਦੇ ਕੁਝ ਨਹੀਂ। ਇਸ ਕਰਕੇ ਥੋੜੀ ਜੁਰਤ ਰੱਖਿਆ ਕਰੋ, ਇਕੱਠੇ ਹੋ ਕੇ, ਇਕੱਠੇ ਹੋ ਕੇ ਤਾਂ ਸੂਤ ਆਉਣਾ ਕੰਮ। ਲਓ ਗੀਤ ਪੇਸ਼ ਕਰਨ ਲੱਗੇ ਆ। ਕੋਈ ਬਾਪੂ ਵਰਗਾ ਯਾਰ ਨਹੀਂ ਤੇ ਕਲਮ ਜਿਹਾ ਹਥਿਆਰ ਨਹੀਂ, ਸੰਭਲ ਕੇ ਲੋਕੋ, ਸੰਭਲ ਕੇ। ਕੋਈ ਬਾਪੂ ਵਰਗਾ ਯਾਰ ਨਹੀਂ। ਇਹਨੂੰ ਮਾੜੀ ਜਿਹੀ ਘੱਟ ਕਰ ਲੈ, ਮੇਰੀ ਬੇਨਤੀ ਮੰਨ ਕੇ ਘੱਟ, ਥੋੜੀ ਜਿਹੀ ਆਵਾਜ਼ ਘੱਟ ਕਰ ਲੈ, ਮੈਨੂੰ ਪ੍ਰੋਬਲਮ ਆਉਂਦੀ ਹੈ। ਮੇਰੀ ਬੇਨਤੀ ਹੋਈ ਹੈ ਵੀਰ ਬਣ ਕੇ। ਹਾਂ ਮਾੜੀ ਜਿਹੀ, ਕੋਈ ਗੱਲ ਨਹੀਂ। ਤੇ ਕਲਮ ਜਿਹਾ ਹਥਿਆਰ ਨਹੀਂ, ਕੋਈ ਬਾਪੂ ਵਰਗਾ ਯਾਰ ਨਹੀਂ ਤੇ ਕਲਮ ਜਿਹਾ ਹਥਿਆਰ ਨਹੀਂ। ਸੰਭਲ ਕੇ ਲੋਕੋ, ਸੰਭਲ ਕੇ ਯਾਰੋ, ਸੰਭਲ ਕੇ ਬੱਚਿਓ, ਸੰਭਲ ਕੇ ਧੀਓ, ਸੰਭਲ ਕੇ ਲੋਕੋ, ਸੰਭਲ ਕੇ ਓ। ਕੋਈ ਬਾਪੂ ਵਰਗਾ ਯਾਰ ਨਹੀਂ ਤੇ ਕਲਮ ਜਿਹਾ ਹਥਿਆਰ ਨਹੀਂ। ਕੋਈ ਬਾਪੂ ਵਰਗਾ ਯਾਰ ਨਹੀਂ ਤੇ ਕਲਮ ਜਿਹਾ ਹਥਿਆਰ ਨਹੀਂ। ਸੰਭਲ ਕੇ ਲੋਕੋ, ਸੰਭਲ ਕੇ ਯਾਰੋ, ਸੰਭਲ ਕੇ ਵੀਰੋ, ਸੰਭਲ ਕੇ ਭੈਣੋ, ਸੰਭਲ ਕੇ ਯਾਰੋ, ਸੰਭਲ ਕੇ ਓ।
ਤੁਸੀਂ ਕਰਦੇ ਗੌਰ ਗਵਾਈਆਂ ਤੇ, ਹੈਲੋ, ਤੁਸੀਂ ਕਰਦੇ ਗੌਰ ਗਵਾਈਆਂ ਤੇ, ਇਹਨਾਂ ਦੀ ਅੱਖ ਰੁਪਈਆਂ ਤੇ। ਤੁਸੀਂ ਕਰਦੇ ਗੌਰ ਗਵਈਆਂ ਤੇ, ਇਹਨਾਂ ਦੀ ਅੱਖ ਰੁਪਈਆਂ ਤੇ। ਕੋਈ ਕਿਸੇ ਨੂੰ ਸਿੱਖਿਆ ਨਹੀਂ ਦਿੰਦਾ। ਸੰਭਲ ਕੇ ਯਾਰੋ, ਸੰਭਲ ਕੇ ਵੀਰੋ, ਸੰਭਲ ਕੇ ਭੈਣੋ, ਸੰਭਲ ਕੇ ਬੱਚਿਓ, ਸੰਭਲ ਕੇ ਓ ਏ। ਬਸ ਡਰੋ ਸਮੇਂ ਦੀਆਂ ਮਾਰਾਂ ਤੋਂ, ਨਾ ਆਸ ਕਰੋ ਸਰਕਾਰਾਂ ਤੋਂ। ਬਸ ਡਰੋ ਸਮੇਂ ਦੀਆਂ ਮਾਰਾਂ ਤੋਂ, ਨਾ ਆਸ ਕਰੋ ਸਰਕਾਰਾਂ ਤੋਂ। ਸਭ ਲੀਡਰ ਲੋਟੂ ਟੋਲਾ ਏ। ਸੰਭਲ ਕੇ ਯਾਰੋ, ਸੰਭਲ ਕੇ ਲੋਕੋ, ਸੰਭਲ ਕੇ ਵੀਰੋ, ਸੰਭਲ ਕੇ ਭੈਣੋ, ਸੰਭਲ ਕੇ ਓ ਹੋਏ। ਲਹੂ ਚਿੱਟਾ ਤੇ ਪਾਣੀ ਕਾਲਾ ਏ, ਲਹੂ ਚਿੱਟਾ ਤੇ ਪਾਣੀ ਕਾਲਾ ਏ, ਤੇ ਜ਼ਹਿਰ ਹਵਾ ਵਿੱਚ ਬਾਹਲਾ ਏ। ਲਹੂ ਚਿੱਟਾ ਤੇ ਪਾਣੀ ਕਾਲਾ ਏ, ਤੇ ਜ਼ਹਿਰ ਹਵਾ ਵਿੱਚ ਬਾਹਲਾ। ਹੁਣ ਸਾਹ ਮਿਲਣਗੇ ਮੁੱਲ ਇੱਥੇ। ਸੰਭਲ ਕੇ ਯਾਰੋ, ਸੰਭਲ ਕੇ ਵੀਰੋ, ਸੰਭਲ ਕੇ ਭੈਣੋ, ਸੰਭਲ ਕੇ ਲੋਕੋ, ਸੰਭਲ ਕੇ ਓ ਏ। ਇੱਥੇ ਨਸ਼ਿਆਂ ਦੇ ਦਰਿਆ ਵਗਦੇ, ਇੱਜ਼ਤਾਂ ਦੇ ਇੱਥੇ ਭਾਅ ਲੱਗਦੇ। ਇੱਥੇ ਨਸ਼ਿਆਂ ਦੇ ਦਰਿਆ ਵਗਦੇ, ਇੱਜ਼ਤਾਂ ਦੇ ਇੱਥੇ ਭਾਅ ਲੱਗਦੇ। ਖੜੇ ਬਿੱਟੂ ਦਵੇ ਦੁਹਾਈਆਂ ਬਈ। ਸੰਭਲ ਕੇ ਵੀਰੋ, ਸੰਭਲ ਕੇ ਲੋਕੋ, ਸੰਭਲ ਕੇ ਯਾਰੋ, ਸੰਭਲ ਕੇ ਬੱਚਿਓ। Hello hello.
ਫਤਿਹ। ਆ ਸ਼ਬੀਲ ਵਾਲਿਓ, ਮੈਂ ਪਹਿਲਾਂ ਹੀ ਪਹਿਲੇ ਗੀਤ ਤੇ ਉੱਤੇ ਲੈ ਕੇ ਆ ਗਏ ਸੀ, ਮੈਂ ਰੋਕਤਾ, ਮੈਂ ਕਿਹਾ ਯਾਰ ਰੁਕ ਜਾਓ, ਮੈਨੂੰ ਲੱਗਦਾ ਗੁੱਸਾ ਕਰਕੇ ਮੁੜ ਕੇ ਆਏ ਹੀ ਨਹੀਂ। ਇਹਨਾਂ ਦਾ ਕੀ ਕਸੂਰ ਹੈ? ਪਿਆ ਦਿਓ ਪਾਣੀ ਇਹਨਾਂ ਨੂੰ, ਹੈਂ, ਪਾਣੀ ਪਿਆਓ ਇਹਨਾਂ ਨੂੰ। ਇਹ ਮੈਨੂੰ ਦੇਣਗੇ ਬਦਅਸੀਸਾਂ, ਨਹੀਂ ਤੇ ਮੈਂ ਤੇ ਖਲੋਣਾ ਨਹੀਂ। ਇਹਨਾਂ ਨੇ ਕਹਿਣਾ ਹੁਣ ਤੂੰ ਸੰਭਲ ਜਾ, ਅਸੀਂ ਚੱਲੇ ਆਂ। ਸੱਚੀ ਗੱਲ ਹੈ। ਆ ਵੀਰੇ ਕਿਵੇਂ ਨਹੀਂ ਐ ਕੀਤੇ ਤਾਂ ਗੱਲ ਬਣਨੀ ਨਹੀਂ, ਮੈਂ ਤਾਂ ਹੁਣ ਸਾਈਡ ਤੇ ਕੀਤਾ ਹੋਇਆ। ਇਹਦੇ ਫਿਰ ਕੀ ਵੱਜਦਾ ਵੱਜਦਾ ਕੁਛ ਮੈਨੂੰ ਲੱਗਦਾ ਇਹਨੂੰ ਵਿਚਾਰੇ ਨੂੰ ਉਹੀ ਮਾੜੇ ਬੰਦਿਆਂ ਨੂੰ ਥੋੜੀ ਦੇਰ ਬਾਅਦ ਰੁੱਸ ਜਾਂਦਾ ਵਿੱਚੋਂ, ਸੱਚੀ ਗੱਲ ਹੈ। ਸੋ ਲਓ, ਉਹੀ ਦੁਗਾਣਿਆਂ ਦਾ ਦੌਰ ਪੇਸ਼ ਖਿਦਮਤ ਹੈ ਤੁਹਾਡੇ। ਪਿਆ ਦਿਓ ਵੀ ਪਾਣੀ ਮਿੰਟੋ ਫਟਾਫਟ, ਜਾਂਦੇ ਰਹੋ। ਤਾਂ ਪੇਸ਼ ਕਰਨ ਲੱਗੇ ਆ ਕਿ ਛੋਟੇ ਹੁੰਦੇ ਦੋ ਭਰਾ, ਇੱਕ ਮਾਂ ਦਾ ਦੁੱਧ ਚੁੰਘ ਕੇ ਜਵਾਨ ਹੋਣ ਵਾਲੇ ਦੋ ਭਰਾ, ਇੱਕ ਮਾਂ ਦੇ ਹੱਥਾਂ ਦੀ ਕੁੱਟੀ ਹੋਈ ਚੂਰੀ ਇੱਕ ਛੰਨੇ 'ਚ ਖਾ ਕੇ ਜਵਾਨ ਹੋਣ ਵਾਲੇ ਦੋ ਭਰਾ। ਛੋਟੇ ਹੁੰਦੇ ਕਹਿੰਦੇ ਐ ਮਾਂ ਮੇਰੀ ਐ, ਇੱਧਰਲੇ ਪਾਸੇ ਮੈਂ ਸੌਣਾ। ਦੂਜਾ ਕਹਿੰਦਾ ਨਾ ਮਾਂ ਮੇਰੀ ਐ, ਇੱਧਰਲੇ ਪਾਸੇ ਮੈਂ ਸੌਣਾ। ਪਰ ਵੱਡੇ ਹੋਇਆਂ ਨੂੰ ਕੀ ਸੱਪ ਲੜਦਾ ਮੈਨੂੰ ਸਮਝ ਨਹੀਂ ਆਉਂਦੀ, ਕਿਵੇਂ ਸ਼ਰੀਕ ਬਣ ਜਾਂਦੇ ਐ, ਕਿਵੇਂ ਜਰੀਬਾਂ ਚੱਕੀ ਫਿਰਦੇ ਐ, ਕਿਵੇਂ ਘਰਾਂ ਦੇ ਵਿੱਚ ਕੰਧਾਂ ਹੋ ਜਾਂਦੀਆਂ, ਇਹ ਕੀ ਬਣਦਾ ਹੈ, ਇਹ ਸਿਸਟਮ ਕੀ ਹੈ, ਮੈਨੂੰ ਸਮਝ ਨਹੀਂ ਆਈ। ਇਸੇ ਤਰ੍ਹਾਂ ਦੀ ਗੱਲਬਾਤ ਦੋ ਭਰਾ, ਦੋ ਭਰਾਵਾਂ ਦੀ ਆਪਸ ਵਿੱਚ ਨਾ ਬਣੀ, ਮੋਤਬਰ ਬੰਦਿਆਂ ਨੇ ਵਿੱਚ ਪੈ ਕੇ ਅੱਡੋ ਅੱਡੀ ਕਰਾਤੇ। ਘਰ ਦੇ ਵਿਚਾਲੇ ਉੱਚੀ ਉੱਚੀ ਕੰਧ ਹੋ ਗਈ, ਭੋਏਂ ਭਾਂਡਾ, ਜ਼ਮੀਨ ਜਾਇਦਾਦ, ਗਹਿਣਾ ਗੱਟਾ, ਡੰਗਰ ਵੱਛਾ, ਖੁਰਲੀ ਗੱਡਾ, ਟਰੈਕਟਰ ਟਰਾਲੀ ਸਾਰਾ ਕੁਝ ਵੰਡ ਲਿਆ। ਉੱਥੇ ਉਹਨਾਂ ਨੇ ਨਵੀਂ ਗੱਲ ਕਿਹੜੀ ਕੀਤੀ? ਉਹਨਾਂ ਨੇ ਬੇਬੇ ਬਾਪੂ ਵੀ ਵੰਡ ਲਏ। ਛੋਟੇ ਨੇ ਲੈ ਲਈ ਬੇਬੇ ਤੇ ਵੱਡੇ ਨੇ ਲੈ ਲਿਆ ਬਾਪੂ। ਹੁਣ ਛੋਟਾ ਮੁੰਡਾ ਕਹਿਣ ਲੱਗਿਆ, ਬੇਬੇ ਖਾ ਮਨ ਮਰਜ਼ੀ ਦਾ, ਪਹਿਨ ਮਨ ਮਰਜ਼ੀ ਦਾ, ਨੂੰਹ ਤੇਰੀਆਂ ਲੱਤਾਂ ਵੀ ਘੁੱਟਿਆ ਕਰੂ, ਤੈਨੂੰ ਸਾਗ 'ਚ ਪਾ ਕੇ ਘਿਓ ਵੀ ਦਿਆ ਕਰੂ, ਪਰ ਤੂੰ ਉੱਧਰ ਨਹੀਂ ਜਾਣਾ ਜਿੱਧਰ ਬਾਪੂ ਰਹਿੰਦਾ ਹੈ, ਉੱਧਰ ਨਹੀਂ ਜਾਣਾ ਕਹਿੰਦਾ।
ਸਮੂਹ ਨਗਰ ਪੰਚਾਇਤ, ਬੜਾ ਮਾਣ, ਬੜਾ ਸਤਿਕਾਰ। ਕਹਿੰਦਾ ਉੱਧਰ ਨਹੀਂ ਜਾਣਾ ਜਿੱਧਰ ਬਾਪੂ ਰਹਿੰਦਾ। ਵੱਡਾ ਮੁੰਡਾ ਕਹਿਣ ਲੱਗਿਆ, ਬਾਪੂ ਖਾ ਮਨ ਮਰਜ਼ੀ ਦਾ, ਪਹਿਨ ਮਨ ਮਰਜ਼ੀ ਦਾ, ਕੱਪੜੇ ਪ੍ਰੈਸ ਹੋਏ ਮਿਲਣਗੇ, ਸ਼ਾਮ ਨੂੰ ਕੜੇ ਵਾਲਾ ਗਲਾਸ ਕੰਡਿਆਂ ਤੱਕ ਕਰਕੇ। ਕਾਹਦਾ ਭਲਾ, ਸਾਰੇ ਅੰਦਾਜ਼ਾ ਦੂਜਾ ਲਾਈ ਜਾਂਦੇ। ਸ਼ਾਮ ਕਹਿ ਤਾ ਨਾ ਮੈਂ, ਉਹ ਭਾਈ ਕੇਸਰ ਵਾਲੇ ਦੁੱਧ ਦਾ ਵੀ ਮਿਲੂਗਾ, ਪਰ ਤੂੰ ਉਧਰ ਨਹੀਂ ਜਾਣਾ ਜਿੱਧਰ ਬੇਬੇ ਰਹਿੰਦੀ ਹੈ। ਮਿੱਤਰੋ, 5-4 ਸਾਲ ਕਿਸੇ ਦੇ ਨਾਲ ਰਹਿ ਲਈਏ ਤਾਂ ਉਹਦੇ ਬਿਨਾ ਰਹਿਣਾ ਔਖਾ ਹੋ ਜਾਂਦਾ ਹੈ। ਤੇ ਜਿਨ੍ਹਾਂ ਨੇ 30-35 ਸਾਲ ਜ਼ਿੰਦਗੀ ਦੇ ਇਕੱਠੇ ਕੱਢੇ ਹੋਣ, ਉਹਨਾਂ ਦੇ ਵਿਚਾਲੇ ਕਰ ਦੇਵੇ ਕੋਈ 8-8 ਫੁੱਟ ਦੀ ਕੰਧ ਤੇ ਕਹਿ ਦੇਵੇ ਤੁਸੀਂ ਇੱਕ ਦੂਜੇ ਦੀ ਸ਼ਕਲ ਨਹੀਂ ਵੇਖਣੀ, ਕੀ ਬੀਤਦੀ ਹੈ ਜਰਾ ਸੁਣ ਕੇ ਦੇਖਿਓ, ਸੋਚ ਕੇ ਦੇਖਿਓ। ਇਧਰੋਂ ਬੇਬੇ ਬਿਸ਼ਨ ਕੌਰ ਖੰਗੂਰਾ ਮਾਰ ਛੱਡਦੀ ਹੈ ਤੇ ਕੰਧ ਤੋਂ ਸੁਣ ਕੇ ਬਾਪੂ ਬਖਤੌਰ ਸਿੰਘ ਖੰਘ ਕੇ ਕਹਿੰਦਾ ਵੀ ਬਿਸ਼ਨੀਏ ਠੀਕ ਹੈ, ਕੱਢੀ ਚੱਲ ਜਿਵੇਂ ਦਿਨ ਲੰਘਦੇ ਆ ਚੱਲਣ ਦੇ ਐਦਾਂ ਹੀ। ਹੁਣ ਬੇਬੇ ਬਿਸ਼ਨ ਕੌਰ ਤੇ ਬਾਪੂ ਬਖਤੌਰ ਸਿੰਘ ਦੇ 6-7 ਸਾਲ ਲੰਘ ਗਏ, ਕਾਹਦੇ ਚ ਭਲਾ? ਖੰਘ ਖੰਗੂਰਿਆਂ 'ਚ ਹੀ। 6-7 ਸਾਲ ਖੰਘ ਖੰਗੂਰਿਆਂ 'ਚ ਹੀ ਲੰਘ ਗਏ। ਪਰ ਕਹਿੰਦੇ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗੀ। ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਇੱਕ ਦਿਨ ਕੀ ਹੁੰਦਾ, ਸੁਣ ਲੈਂਦਾ ਫਰਿਆਦ ਬਾਪੂ ਦੀ ਰੱਬ। ਹੈਲੋ, ਇਹ ਚੰਗੇ ਕਿੱਲੇ ਠੋਕ ਤਾਂ ਗੱਲ ਬਣਨੀ ਆ। ਇੱਕ ਦਿਨ ਕੀ ਹੁੰਦਾ, ਬੀਬੀ ਭੈਣਾ ਮਾੜਾ ਜਿਹਾ ਪੱਖੇ ਅੱਗੇ ਆ ਜਾ। ਹਾਂ ਆ ਬੀਬੀਆਂ ਨੂੰ ਪੱਖੇ ਨਹੀਂ ਲਾਏ ਇਹਨਾਂ ਨੇ, ਬੜੇ ਖਰਾਬ ਬੰਦੇ ਨੇ, ਘੱਟ ਲਾਏ ਆ। ਕੋਈ ਗੱਲ ਨਹੀਂ, ਮੇਰੀ ਭੈਣ ਪੱਖੇ ਅੱਗੇ 2 ਮਿੰਟ ਲਾ ਲੈ, ਵਧੀਆ ਵੀਡੀਓ ਬਣਾਏਗੀ, ਮੈਨੂੰ ਪਤਾ ਲੱਗ ਗਿਆ। ਇੱਕ ਦਿਨ ਕੀ ਹੁੰਦਾ, ਰੱਬ ਨੇੜੇ ਹੋ ਕੇ ਸੁਣਦਾ ਹੈ ਬਾਪੂ ਬਖਤੌਰ ਸਿੰਘ ਦੀ ਕਿ ਪਿੰਡ ਦੇ ਵਿੱਚ ਕਿਤੇ ਉੱਚੀ ਨੀਵੀਂ ਸਮਝਦੀ ਓ ਹੋ ਗਈ ਤੇ ਦੋਵੇਂ ਨੋਹਾਂ ਫਿੱਕੇ ਜੇ ਸੂਟ ਪਾ ਕੇ ਵਿਚਾਰੀਆਂ ਚਲੀਆਂ ਗਈਆਂ ਬੋਹੜ ਵਾਲਿਆਂ ਦੇ ਘਰ, ਜਾਣਾ ਹੀ ਸੀ। ਹੁਣ ਘਰ ਵਾਲੇ ਦੋਵਾਂ ਦੇ ਫਿਰੋਜ਼ਪੁਰ ਡਿਊਟੀ ਤੇ ਗਏ ਐ, ਜਾਂ ਕਹਿ ਲੋ ਖੇਤਾਂ 'ਚ ਗਏ ਐ, ਖੇਤਰ ਹਲ ਵਾਹੁੰਦੇ ਆ। ਤੇ ਘਰ ਕੌਣ ਹੈ? ਕੋਈ ਵੀ ਨਹੀਂ, ਜਵਾਕ ਸਕੂਲੇ ਗਏ ਆ। ਰਹਿ ਗਏ ਦੋਵੇਂ ਜਣੇ, ਇੱਕ ਪਾਸੇ ਬਾਪੂ ਬਖਤੌਰਾ ਤੇ ਦੂਜੇ ਪਾਸੇ ਬੇਬੇ ਬਿਸ਼ਨੀ।
ਦੋਵੇਂ ਬੈਠੇ ਐ। ਬਾਪੂ ਬਖਤੌਰ ਸਿੰਘ ਕਹਿੰਦਾ, ਵਾਹ ਓਏ ਰੱਬਾ ਵਾਹ, ਤੇਰੇ ਘਰ ਵੀ ਦੇਰ ਐ ਅੰਧੇਰ ਨਹੀਂ। ਕਹਿੰਦਾ ਅੱਜ ਬੜਾ ਮੌਕਾ ਦਿੱਤਾ ਹੈ। ਕਹਿੰਦਾ ਰੱਬਾ ਤੇਰੇ ਵੀ ਸਦਕੇ ਜਾਵਾਂ। ਕਹਿੰਦਾ ਰੱਬ ਨੇ ਦਿੱਤੀਆਂ ਗਾਜਰਾਂ ਦੇ ਵਿੱਚੇ ਰੰਬਾ ਰੱਖ। ਕਹਿੰਦਾ ਹੋਵੇ ਨਾ ਤਾਂ ਅੱਜ ਬਿਸ਼ਨ ਕੌਰ ਦਾ ਹਾਲ ਚਾਲ ਪੁੱਛ ਕੇ ਆਉਨੇ ਆ, ਫਿਰ ਵੀ ਮੇਰੀ ਸਿਹਰੇ ਬੰਨ੍ਹ ਕੇ ਲਿਆਂਦੀ ਹੋਈ ਐ। ਗੁੱਸੇ 'ਚ ਆ ਗਿਆ ਬਾਪੂ ਥੋੜਾ ਜਿਹਾ। ਹੁਣ ਸੋਚਦਾ ਵੀ ਜੇ ਮੈਂ ਘੁੰਮ ਕੇ ਬੂਹੇ ਦੇ ਵਿੱਚੋਂ ਦੀ ਗਿਆ, ਸ਼ਾਮ ਨੂੰ ਮੁੰਡੇ ਨੂੰ ਕਿਸੇ ਨੇ ਦੱਸ ਦੇਣਾ ਤੇ ਮੁੰਡਾ ਫੌੜਾ ਫੇਰੂਗਾ ਮੇਰੀਆਂ ਮੌਰਾਂ 'ਚ। ਕਿਉਂ ਨਾ ਕੋਈ ਜੁਗਾੜ ਲਾਈਏ, ਕਿਉਂ ਨਾ ਕੋਈ ਜੁਗਤ ਲੜਾਈਏ। ਪੇਂਡੂ ਬੰਦੇ ਜੁਗਤੀ ਬੜੇ ਹੁੰਦੇ ਆ, ਖਾਸ ਕਰਕੇ ਪੇਂਡੂ ਬੰਦੇ ਬੁੜੇ ਬਹੁਤ ਜੁਗਤੀ ਹੁੰਦੇ ਆ। ਬੁੜੇ ਨੇ ਚੱਕਿਆ ਬਿਸਤਰਿਆਂ ਵਾਲਾ ਸਾਰਿਆਂ ਤੋਂ ਵੱਡਾ ਮੰਜਾ, ਅੰਦਰੋਂ ਖਾਲੀ ਕਰ ਲਿਆ। ਅਗਲੇ ਅੰਦਰੋਂ ਕਰਕੇ ਬਿਸਤਰਿਆਂ ਵਾਲਾ ਮੰਜਾ ਖਾਲੀ, ਦੌਣ ਪਰਨੇ ਲਾ ਲਿਆ, ਵਿਚਕਾਰਲੀ ਕੰਧ ਨੂੰ ਖੜਾ ਕਰ ਲਿਆ। ਬੁੜੇ ਨੇ ਲਾਹ ਕੇ ਜੁੱਤੀ ਸੰਘਿਆਂ ਦੇ ਵਿੱਚ ਗੂਠੇ ਗਾਠੇ ਫਸਾਉਂਦਾ ਬੁੜਾ ਹੌਲੀ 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 ਬੁੜਾ ਕੰਧ ਤੇ ਚੜ ਗਿਆ। ਕੰਧ ਤੇ ਖੜਾ ਬੁੜਾ ਜਦੋਂ ਇੰਨੀ ਕੁ ਧੌਣ ਉੱਤੇ ਗਈ, ਦੂਜੇ ਪਾਸੇ ਬੈਠੀ ਬੇਬੇ ਬਿਸ਼ਨੀ ਐਨਕਾਂ ਚੱਕ ਚੱਕ ਦੇਖਦੀ ਐ ਵੀ ਲੱਗਦਾ ਬਖਤੌਰ ਸਿਉਂ ਹੀ ਐ।
ਮੇਰਾ ਪੀਆ ਘਰ ਆਇਆ।
ਕਹਿੰਦੀ ਲੱਗਦਾ ਬਖਤੌਰ ਸਿਉਂ ਹੀ ਐ। ਤੇ ਕਹਿੰਦੀ 70 ਸਾਲਾਂ ਦੀ ਉਮਰ 'ਚ ਕਿਤੇ ਗੋਡਾ ਗਿੱਟਾ ਹੀ ਨਾ ਤੜਾ ਲਵੇ, ਜੁੜਨਾ ਨਹੀਂ, ਇਹ ਕਿੱਥੇ ਚੜਿਆ ਫਿਰਦਾ। ਹੁਣ ਬੁੜਾ ਭਰੇ ਜੇ ਮਨ ਨਾਲ ਪੁੱਛਦਾ, ਕਹਿੰਦਾ ਬਿਸ਼ਨੀ ਐ, ਓ ਬਿਸ਼ਨੀ, ਤੈਨੂੰ ਕਿਤੇ ਛੋਟੀ ਨੂੰਹ ਤੰਗ ਤਾਂ ਨਹੀਂ ਰੱਖਦੀ? ਕਹਿੰਦੀ ਕਰਦੀ ਐ। ਇੰਨੀ ਗੱਲ ਕਹੀ ਨਹੀਂ, ਬੁੜੇ ਨੂੰ ਚੜ ਗਿਆ ਗੁੱਸਾ। ਹੁਣ 70 ਸਾਲ ਦੀ ਉਮਰ 'ਚ ਖੁੱਚਾਂ ਕਿੱਥੇ ਮੁੜਦੀਆਂ, ਸਿਆਣੇ ਹੋ ਤੁਸੀਂ, ਨਹੀਂ ਮੁੜਦੀਆਂ। ਬੁੜੇ ਨੇ ਪਾਇਆ ਘੁਮਾ ਕੇ ਸੱਜੀ ਖੁੱਚ ਨੂੰ ਹੱਥ ਤੇ ਚੱਕ ਕੇ ਬੁੜੇ ਨੇ ਕੰਧ ਦੇ ਦੂਜੇ ਪਾਸੇ ਰੱਖ ਲਈ ਲੱਤ। ਹੁਣ ਕੰਧ ਤੇ ਬੁੜਾ ਐਂ ਬੈਠਾ ਜਿਵੇਂ ਘੋੜੀ ਤੇ ਬੈਠਾ ਹੁੰਦਾ ਹੈ। ਬੁੜੇ ਨੇ ਪਾਇਆ ਘੁਮਾ ਕੇ ਸੱਜੀ ਖੁੱਚ ਖੱਬੀ ਖੁੱਚ ਨੂੰ ਹੱਥ, ਚੱਕ ਕੇ ਬੁੜੇ ਨੇ ਉਹ ਵੀ ਦੂਜੇ ਪਾਸੇ ਚੌਂਕੇ ਦੀ ਬੰਨੀ ਤੇ ਰੱਖ ਲਈ ਤੇ ਬੁੜੇ ਦੀਆਂ ਲੱਤਾਂ ਜੀਆਂ ਕੰਬੀ ਜਾਂਦੀਆਂ। ਹੌਲੀ ਜਿਹੇ ਬੁੜਾ ਬਹਿ ਕੇ ਚੌਂਕੇ ਦੇ ਕਿੰਗਰਿਆਂ ਨੂੰ ਪਾ ਕੇ ਹੱਥ, ਰੱਖ ਕੇ ਚੁੱਲ੍ਹੇ ਤੇ ਪੈਰ, ਤੇ ਬੇਬੇ ਵਾਲੇ ਪਾਸੇ ਬੁੜਾ ਉੱਤਰ ਗਿਆ। ਤੇ ਬੇਬੇ ਰਿਸ਼ਕਦੀ ਰਿਸ਼ਕਦੀ ਜੀ ਪੈਂਦਾਂ ਵਾਲੇ ਪਾਸੇ ਹੋ ਗਈ ਤੇ ਬੁੜਾ ਜਾ ਕੇ ਸਰਾਂਦੀ ਸਰਾਂਦੀ ਬਹਿ ਗਿਆ। ਬੁੜਾ ਜਾ ਕੇ ਸਰਾਂਦੀ ਬਹਿ ਗਿਆ। ਹੁਣ ਸਰਾਂਦੀ ਬੈਠੇ ਬੁੜੇ ਨੂੰ ਜਿਹੜਾ 7-8 ਸਾਲ ਬਾਅਦ ਬਿਸ਼ਨ ਕੌਰ ਦਾ ਮੂੰਹ ਦੇਖਿਆ, ਆ ਗਈ ਜਵਾਨੀ ਚੇਤੇ, ਆ ਗਈਆਂ ਵਿਆਹ ਦੀਆਂ ਗੱਲਾਂ ਚੇਤੇ। ਕਹਿੰਦਾ ਦੇਖ ਲੈ ਬਿਸ਼ਨ ਕੌਰੇ, ਤੈਨੂੰ ਜਦ ਵਿਆਹੁਣ ਗਿਆ ਸੀ ਕਿੰਨੀ ਸੱਜ ਧੱਜ ਨਾਲ ਗਿਆ ਸੀ, ਹੈਂ, ਜਿੱਦਣ ਆਪਣਾ ਸ਼ਗਨਾਂ ਵਾਲਾ ਦਿਨ ਸੀ, ਆਏ ਹਾਏ ਹਾਏ। ਕਹਿੰਦੀ ਰਹਿਣ ਦੇ ਮਰ ਜਾਣਿਆ, ਕਿਹੜੀ ਉਮਰ 'ਚ ਕਿਹੜੀਆਂ ਗੱਲਾਂ ਛੇੜ ਕੇ ਬਹਿ ਗਿਆ, ਬੰਦ ਕਰ ਇਹ ਗੱਲਾਂ। ਕਹਿੰਦਾ ਕੀ ਕਰਾਂ, ਚੇਤਾ ਜਿਹਾ ਆਈ ਜਾਂਦਾ।
ਹੁਣ ਐਵੇਂ ਦੇ ਬੜਾ ਮਜ਼ਾਹੀਆ ਜਿਹਾ ਗੀਤ, ਬੇਬੇ ਤੇ ਬਾਪੂ ਸਰਾਂਦੀ ਬੈਠੇ ਕਿਵੇਂ ਇੱਕ ਦੂਜੇ ਨਾਲ ਨਿੱਕਾ ਨਿੱਕਾ ਦੁੱਖ ਸੁੱਖ ਕਰਦੇ ਆ, ਸੁਣ ਕੇ ਜਰਾ ਗੌਰ ਨਾਲ, ਬੜਾ ਪਿਆਰਾ ਗੀਤ, ਬੇਬੇ ਬਾਪੂ।